ਪਿਆਰੇ ਸਾਥੀਓ, ਪਿੰਡ ਭੀਣ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਬਹੁਤ ਵੱਡੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਗਿਆ। ਤਿੰਨ ਮੋਟਰਸਾਈਕਲ ਸਵਾਰ ਜਿਹੜੇ ਹੈਗੇ ਆ, ਉਹ ਆਏ ਆ, ਦਿਨ ਦਿਹਾੜੇ ਵਾਰਦਾਤ ਕਰਕੇ ਇਹ ਚਲੇ ਗਏ ਆ। ਕੀ ਲੁੱਟ ਖੋਹ ਹੋਈ ਆ, ਕਿਹਨਾਂ ਹਥਿਆਰਾਂ ਦੇ ਨਾਲ ਉਹ ਆਏ ਆ, ਦੁਕਾਨਦਾਰ ਦੇ ਨਾਲ ਸਿੱਧੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਨਵਾਂਸ਼ਹਿਰ ਸਦਰ ਥਾਣੇ ਤੋਂ ਇਤਲਾਹ ਮਿਲਦੇ ਸਾਰ ਹੀ ਪੰਜਾਬ ਪੁਲਿਸ ਨਵਾਂਸ਼ਹਿਰ ਸਦਰ ਥਾਣੇ ਤੋਂ ਮੁਲਾਜ਼ਮ ਪਹੁੰਚੇ ਨੇ। ਪੁੱਛਾਂਗੇ, ਜਾਣਕਾਰੀਆਂ ਲਵਾਂਗੇ। ਸਰ, ਪਿੰਡ ਭੀਣ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਆਉਣਾ ਹੋਇਆ ਜੀ?
ਅੱਜ ਸਾਨੂੰ 4:30 ਤੋਂ ਬਾਅਦ ਕਰੀਬ ਇਤਲਾਹ ਮਿਲੀ ਆ ਵੀ ਇੱਥੇ ਭੀਣ ਦੇ ਵਿੱਚ ਮੈਡੀਕਲ ਸਟੋਰ ਦੇ ਉੱਤੇ ਖੋਹ ਹੋ ਗਈ ਆ।
ਜੀ ਸਰ।
ਉੱਥੇ ਮੌਕੇ ਤੇ ਆਏ ਆ, ਆ ਕੇ ਦੇਖਿਆ।
ਜੀ।
ਤੇ ਰਜੇਸ਼ ਝਾ ਨੇ ਬਿਆਨ ਲਿਖਾਇਆ ਸਾਡੇ ਕੋਲ।
ਜੀ।
ਵੀ ਤਿੰਨ ਬੰਦੇ ਆਏ ਆ ਮੋਟਰਸਾਈਕਲ ਤੇ।
ਜੀ।
ਅੰਦਰ ਵੜ ਕੇ ਉਹਨਾਂ ਨੇ 5000 ਰੁਪਈਆ ਤੇ ਉਹਨਾਂ ਦਾ ਮੋਬਾਈਲ ਲੈ ਗਏ ਨੇ।
ਜੀ।
ਤੇ ਅੱਗੇ ਅੱਗੇ ਮੋਬਾਈਲ ਜੇ ਆਪਾਂ ਚੈੱਕ ਕਰ ਰਹੇ ਹਾਂ ਕੈਮਰੇ।
ਜੀ। ਜੀ।
ਬੰਦਿਆਂ ਦੀ ਸ਼ਨਾਖਤ ਨਹੀਂ ਹਜੇ ਹੋਈ।
ਜੀ।
ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤੇ ਵੀਰਾ ਜੀ, ਕਿੰਨੀ ਕੁ ਉਮਰ ਸੀ ਦੇਖਣ ਨੂੰ ਉਹਨਾਂ ਦੀ ਲੱਗਦੀ?
ਇਹ ਲੱਗਦੇ ਸੀਗੇ 28 ਤੋਂ, ਵਹੀ 20 ਤੋਂ ਲੈ ਕੇ 25-30 ਕੇ ਵਿੱਚ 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 ਸੀਗਾ।
ਕਿੰਨੇ ਮੈਂਬਰ ਸੀਗੇ?
ਤਿੰਨ ਮੈਂਬਰ ਸੀਗੇ।
ਕਿੰਨੇ ਮੋਟਰਸਾਈਕਲਾਂ ਤੇ ਆਏ ਆ?
ਹਾਂਜੀ।
ਕਿ ਮੋਟਰਸਾਈਕਲ ਕਿੰਨੇ ਸੀ, ਬਾਈਕਾਂ?
ਇੱਕੋ ਸੀਗੇ।
ਇੱਕ ਮੋਟਰਸਾਈਕਲ?
ਇੱਕ ਸੀਗੇ, ਅਪਾਚੀ ਟਾਈਪ ਸੀਗਾ, ਅਪਾਚੀ ਟਾਈਪ ਸੀਗਾ ਇੱਦਾਂ ਦਾ।
ਕੋਈ ਰੰਗ ਕੋਈ?
ਰੰਗ ਮੇਰੇ ਖਿਆਲ ਸੇ ਬਲੈਕ ਇੱਦਾਂ ਜਾਂ ਚਿੱਟੇ ਦੇ ਇੱਦਾਂ ਦੇ ਸ਼ੇਡ।
ਜਦੋਂ ਤੁਸੀਂ ਫਿਰ ਉਹਨਾਂ ਨੂੰ ਬਾਹਰ ਦੇਖਿਆ ਨਿਕਲ ਕੇ ਜਾਂ ਨਹੀਂ?
ਹਾਂ, ਦੇਖਿਆ, ਮੈਂ ਬਾਹਰ ਨਿਕਲ ਕੇ ਦੇਖਿਆ।
ਕਿੱਧਰਲੀ ਸਾਈਡ ਨੂੰ ਗਏ ਆ?
ਇਹ ਇੱਧਰ ਨੂੰ, ਜੱਬੋਵਾਲ ਸਾਈਡ ਤਰਫ ਗਏ।
ਜੀ।
ਗਏ ਵੀ ਬੜਾ ਹੌਲੀ ਆਰਾਮ ਨਾਲ ਗਏ, ਇੱਦਾਂ ਨਹੀਂ ਤੇਜ਼ ਹੋ ਕੇ ਨਹੀਂ ਗਏ, ਗਏ ਵੀ ਆਰਾਮ।
ਕਿੱਦਾਂ ਦੀਆਂ ਸ਼ਕਲਾਂ ਸੀਆਂ? ਮੋਨੇ ਸੇ, ਪਟਕਾ ਧਾਰੀ ਸੇ?
ਨਹੀਂ, ਮੋਨੇ ਸੀਗੇ, ਮੋਨੇ ਸੀਗੇ।
ਤਿੰਨੋਂ ਮੋਨੇ ਸੇ?
ਤਿੰਨੇ ਮੋਨੇ ਸੀਗੇ।
ਕੋਈ ਕੈਪ ਸਿਰ ਤੇ ਜਾਂ?
ਨਹੀਂ, ਨਹੀਂ, ਕੁਛ ਨਹੀਂ। ਉਹ ਮੂੰਹ ਬੰਨੇ, ਦੋ ਮੂੰਹ ਬੰਨੇ ਸੀਗੇ, ਇੱਕ ਚਲਾਉਂਦੇ ਸੀਗੇ।
ਜੀ।
ਪ੍ਰਸ਼ਾਸਨ ਤੋਂ ਮੰਗ ਹੈ, ਬੰਦਾ ਇੱਕ ਕਿਰਤੀ ਹੈ ਨਾ, ਉਹ ਨਸ਼ੇੜੀ ਹੈ।
ਜੀ। ਜੀ।
ਉਹਦਾ ਨਾ ਸੰਸਾਰ ਹੈ, ਉਹਦਾ ਨਾ ਪਰਿਵਾਰ ਹੈ।
ਵਾਹ।
ਕਿਰਤੀ ਦੇ ਲਈ ਪਰਿਵਾਰ, ਸੰਸਾਰ ਦੋਏ ਚੀਜ਼ਾਂ ਮਾਇਨਾ ਰੱਖਦੀਆਂ।
ਵਾਹ ਜੀ ਵਾਹ।
ਅੱਜ ਉਹ ਜੇ ਪੈਸੇ ਨਾ ਦਿੰਦੇ, ਉਹਨੇ ਜਾਨੀ ਨੁਕਸਾਨ ਹੋਣਾ ਸੀ।
ਸਹੀ।
ਉਹਦਾ ਪਰਿਵਾਰ ਵੀ ਰੁਲ ਜਾਣਾ ਸੀ, ਉਹਦੀ ਕਿਰਤ ਰੁਲ ਜਾਣੀ, ਸਭ ਕੁਝ ਖਤਮ ਹੋ ਜਾਣਾ ਸੀ।
ਜੀ।
ਇਸੇ ਚੀਜ਼ ਕਰਕੇ ਉਹਨੇ ਬਿਲਕੁਲ ਹੈਂਗ ਹੋ ਕਰਕੇ, ਪਰਿਵਾਰ ਦੇਖਦੇ ਕਰਕੇ, ਯਾਨੀ ਮੈਂ ਗੱਲਬਾਤ ਕਰ ਰਹੇ ਸੀ ਅਸੀਂ ਸ਼ਾਮ ਨੂੰ ਜਿੱਦਾਂ, ਤੇ ਅਸੀਂ ਇੱਥੋਂ ਲੰਘੇ ਹਾਂ 6 ਕੁ ਵਜੇ ਜਿੱਦਾਂ, ਉਸ ਵੇਲੇ ਪੁਲਿਸ ਇੱਥੇ ਆਈ ਹੋਈ ਸੀ ਜਿੱਦਾਂ, ਪ੍ਰਸ਼ਾਸਨ ਤੇ ਕਾਰਵਾਈ ਕਰ ਰਹੇ ਸੀ।
ਜੀ। ਜੀ।
ਵਾ ਹੁਣ ਚਲੋ ਆਪਣੇ ਸਮੇਂ ਡਿਊਟੀ ਤੋਂ ਗੁਰਦੁਆਰਾ ਸਾਹਿਬ ਤੋਂ ਭਾਈ ਸਾਹਿਬ ਨੂੰ ਮਿਲ ਕੇ, ਕਿਉਂਕਿ ਇਹ ਸਾਡੇ ਫੈਮਿਲੀ ਦੇ ਨਾਲ ਰਿਲੇਟਡ ਆ।
ਜੀ, ਜੀ।
ਅਸੀਂ ਰੋਜ਼ਾਨਾ ਮੇਰੇ ਫਾਦਰ ਸਾਹਿਬ ਨੂੰ ਇਹ ਰੋਜ਼ਾਨਾ ਚੈੱਕ ਕਰਕੇ ਆਉਂਦੇ।
ਜੀ, ਜੀ।
ਤੇ ਉਹ ਇਹਨਾਂ ਨਾਲ ਬੜੀ ਮਦਦ, ਬੜੇ ਨਾਈਸ ਸੁਭਾਅ ਦੇ ਨੇ, ਬੜੇ ਪ੍ਰੇਮ ਵਾਲੇ ਨੇ ਜਿੱਦਾਂ।
ਜੀ। ਜੀ, ਜੀ।
ਔਰ ਜਿੰਨੀਆਂ ਦੁਕਾਨਾਂ ਵਾਲੇ ਭਾਈ ਸਾਹਿਬ ਖੜੇ ਨੇ, ਤਰਲੋਚਨ ਸਿੰਘ ਜੀ, ਇਹਨਾਂ ਦੀ ਦੁਕਾਨ ਨਾਲ ਹੈ, ਨਾਲ ਦੁਕਾਨ ਹੈ। ਇਹ ਵੀ ਕਹਿੰਦੇ ਮੈਂ 12 ਵਜੇ ਕੇ ਗਿਆ ਹੈ।
ਜੀ।
ਤੇ ਇਹ ਬੜਾ ਇਹਨਾਂ ਦੇ ਨਾਲ ਪ੍ਰੇਮ ਹੈ, ਸਾਡੇ ਨਗਰ ਦੇ ਨਾਲ ਬੜਾ ਪ੍ਰੇਮ ਹੈ। ਚਲੋ ਦੂਰੋਂ ਚੱਲ ਕੇ ਆਉਂਦੇ ਬੰਗਿਆਂ ਏਰੀਏ ਤੋਂ, ਪਰ ਪ੍ਰਸ਼ਾਸਨ ਨੂੰ ਚਾਹੀਦਾ ਤੇ ਇਹਨਾਂ ਨੂੰ ਪੂਰਾ ਇਨਸਾਫ ਦੇਵੇ।
ਜੀ।
ਹੈ ਨਾ? ਚਲੋ ਇਸ ਵੇਲੇ ਤਾਂ ਬੰਦਾ ਕਹਿੰਦਾ ਚਲੋ ਪੈਸੇ ਚਲੇ ਗਏ ਨਾ, ਮੇਰੀ ਜਾਨ ਬਚ ਗਈ।
ਜੀ,
ਹੈ ਨਾ? ਇਹ ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਚਲੋ ਜਾਨ ਤਾਂ ਜਿਹੜੀ ਬਚ ਗਈ ਹੈ ਨਾ, ਉਹ ਕੀਰਤੀ ਨੇ ਬੜੀ ਮਿਹਨਤ ਦੇ ਨਾਲ ਆਪਣਾ ਪੈਸਾ ਕਮਾਇਆ ਨਾ ਬੱਚਿਆਂ ਦੇ ਵਾਸਤੇ, ਉਹ ਜ਼ਰੂਰ ਪੈਸਾ ਵੀ ਆਉਣਾ ਚਾਹੀਦਾ, ਪਰ ਇਨਸਾਫ ਇਦਾਂ ਦੇ ਲੋਕਾਂ ਨਸ਼ੇੜੀਆਂ ਨੂੰ। ਸਰਕਾਰਾਂ ਦਾਅਵੇ ਕਰੀ ਜਾਂਦੀਆਂ ਨਾ ਵੀ ਨਸ਼ੇੜਿਆਂ ਤੇ ਅਸੀਂ ਨੱਥ ਪਾ ਲਈ, ਨੱਥ ਪਾ ਲਈਏ, ਪਰ ਇਹ ਨੱਥ ਪਈ ਨਹੀਂ ਹੈ, ਪਰ ਪਾਣੀ ਚਾਹੀਦੀ ਹੈ। ਔਰ ਇਲਾਕੇ ਦੇ ਜਿੱਦਾਂ ਪੰਚਾਇਤ।